ਇਹ ਅਸਮਾਨ ਤੋਂ ਉੱਤੇ ਕੀ ਹੈ? ਕੁਛ ਨਹੀਂ। Yograj Singh ਇੱਕ ਐਸਾ ਅਸਮਾਨ ਹੈ ਜਿਹਦੀ ਗੱਲ ਕਰਨਾ ਵੀ ਸ਼ਾਇਦ ਮੇਰੀ ਔਕਾਤ ਨਹੀਂ। ਸਾਰੇ ਪਲੇਅਰਾਂ ਦਾ ਮੰਨਣਾ ਹੈ ਕਿ ਉਸ ਤੋਂ ਵੱਡਾ ਪਲੇਅਰ ਇਸ ਦੁਨੀਆ 'ਚ ਪੈਦਾ ਨਹੀਂ ਹੋਇਆ। ਮੈਂ Yograj Singh ਦੂਜਾ ਮਾਂ ਨੇ ਪੈਦਾ ਨਹੀਂ ਕਰਨਾ, ਕਿਉਂਕਿ ਉਹ ਇੱਕ ਅਜੂਬਾ ਹੁੰਦਾ ਜਦ ਤੁਹਾਨੂੰ ਗਿਫਟ ਮਿਲਦੀ ਹੈ। ਉਹ ਮੇਰੇ ਘਰੇ ਪੈਦਾ ਹੋਇਆ। ਮੈਂ ਹਜੇ ਪਿੱਛੇ ਸਟੇਟਮੈਂਟ ਦਿੱਤੀ ਸੀ ਵੀ ਹਰ ਜਨਮ ਦੇ ਵਿੱਚ Yograj Singh ਮੈਨੂੰ ਪੁੱਤਰ ਆਪਣਾ ਚਾਹੀਦਾ।
ਚਾਹੁੰਦੇ ਹੋ, ਇਹ ਚਾਹੁੰਦੇ ਹੋ?
ਇਹ ਮੇਰੇ ਦਿਲ ਦੀ ਰੀਝ ਹੈ। ਐਸਾ ਪੁੱਤਰ, ਐਸਾ ਹੋਣਹਾਰ ਬੱਚਾ ਮਤਲਬ ਸ਼ਾਇਦ ਹੀ ਦੁਨੀਆ 'ਚ ਮੈਂ ਤੇ ਨਹੀਂ ਦੇਖਿਆ।
ਅੱਛਾ, ਇੱਕ ਹੋਰ ਚੀਜ਼ ਦੱਸੋ, ਸ਼ਾਇਦ ਮੈਨੂੰ ਲੱਗਦਾ ਤੁਹਾਨੂੰ ਸਵਾਲ ਵਧੀਆ ਲੱਗੇ ਨਾ ਲੱਗੇ।
ਨਹੀਂ ਨਹੀਂ, ਤੁਸੀਂ ਸਵਾਲ ਕਰੋ ਜਿਹੜਾ ਤੁਹਾਡਾ ਦਿਲ 'ਚ ਹੈਗਾ। ਐ ਨਹੀਂ ਰੀਝ ਰਹਿ ਜੇ ਵੀ ਆਪਣੀ ਆਪਾਂ ਇਹ ਨਹੀਂ ਪੁੱਛਿਆ। ਪਰ
ਇਹਨਾਂ ਵਿਦਿਆਰਥੀਆਂ ਦੇ ਵਿੱਚੋਂ ਕਿਸੇ ਨੂੰ ਯੁਵਰਾਜ ਤੋਂ ਬਿਹਤਰ ਬਣਾਉਣ ਦੀ ਇੱਛਾ ਹੈ ਕਿ ਹਾਂ ਮੈਂ ਯੁਵਰਾਜ ਇੱਕ ਕਲਾਸ ਹੈ, ਯੁਵਰਾਜ ਤੋਂ ਬਾਅਦ ਦੇਖਿਆ ਯੁਵਰਾਜ ਦਾ ਫਲਿੱਕ, ਯੁਵਰਾਜ ਦਾ ਪੁੱਲ ਮੈਨੂੰ ਲੱਗਦਾ ਆਊਟ ਆਫ the world ਹੈ, ਤਾਂ ਕੀ ਲੱਗਦਾ ਇਹਨਾਂ ਚੋਂ ਯੁਵਰਾਜ ਤੋਂ ਵੀ ਬਿਹਤਰ ਬਣਾਉਣ ਦੀ ਇੱਛਾ ਤਮੰਨਾ ਹੈ ਯੁਵਰਾਜ ਨੂੰ?
ਮੈਨੂੰ ਇਹ ਲੱਗਦਾ ਕਿ ਇਹ ਅਸਮਾਨ ਤੋਂ ਉੱਤੇ ਕੀ ਹੈ? ਕੁਛ ਨਹੀਂ।
ਹਾਂ।
Yograj Singh ਇੱਕ ਐਸਾ ਅਸਮਾਨ ਹੈ ਜਿਹਦੀ ਗੱਲ ਕਰਨਾ ਵੀ ਸ਼ਾਇਦ ਮੇਰੀ ਔਕਾਤ ਨਹੀਂ। ਐਡਾ ਵੱਡਾ ਪਲੇਅਰ ਹੈ। ਉਹ ਐਸੀ ਚੀਜ਼ ਹੈ ਕਿ ਰੱਬ ਨੇ ਕਿਵੇਂ ਉਹ ਬਣਾਈ ਹੈ ਉਹ ਰੱਬ ਹੀ ਜਾਣਦਾ, ਸਪੈਸ਼ਲ ਘੜੀ ਹੈ। ਕਿਉਂਕਿ ਜਦ ਮੈਂ ਪਿਛਲੀ ਵਾਰੀ ਆਸਟ੍ਰੇਲੀਆ ਗਿਆ ਸੀ ਤਾਂ ਮੈਨੂੰ ਉਦੋਂ ਉਹ ਜਿਹੜਾ ਖੱਬਾ ਬੋਲਰ ਹੈ ਇਹਨਾਂ ਦਾ ਜੌਨਸਨ, ਮਿਸਟਰ ਜੌਨਸਨ, ਉਹ ਮਿਲਿਆ।
ਮਿਸਟਰ ਸਟਾਰਕ, ਜੋ ਹਾਂ
ਉਹ ਮੈਨੂੰ ਕਹਿੰਦਾ, ਉਹ ਮੈਨੂੰ ਮਿਲਣ ਆਇਆ, ਕਹਿੰਦਾ "I wanted to meet the father of the Superman." ਬੈਠ ਕੇ ਗੱਲਾਂ ਕਰਨ ਲੱਗਾ। ਕਹਿੰਦਾ ਮੈਂ ਬੜੇ ਦੁਨੀਆ ਬੰਦੇ ਨੂੰ ਗੇਂਦ ਕੀਤੀ, ਸਵੀਪ ਤੇ ਛੱਕੇ ਨਹੀਂ ਮੈਂ ਖਾਦੇ ਕਿਸੇ ਤੋਂ। ਮੈਂ ਕਹਿੰਦਾ 160 65 ਦੀ ਸਪੀਡ ਤੇ ਗੇਂਦ ਕਰ ਰਿਹਾ ਸੀ ਹੈਦਰਾਬਾਦ, ਯੁਵਰਾਜ ਸਿੰਘ ਨੇ ਚਾਰ ਛੱਕੇ ਮੈਨੂੰ ਸਵੀਪਾਂ ਤੇ ਮਾਰੇ, ਗੋਡਾ ਟੇਕ ਕੇ, ਜਿਹੜੇ ਆਪਾਂ ਸਪਿਨਰ ਨੂੰ ਮਾਰਦੇ।
ਫਲਿੱਕ
ਔਰ ਉਹ ਆਸਟ੍ਰੇਲੀਅਨ ਪਲੇਅਰਸ ਦਾ ਇਹ ਮੰਨਣਾ ਹੈ, ਸਾਰੇ ਪਲੇਅਰਾਂ ਦਾ ਇਹ ਮੰਨਣਾ ਹੈ ਕਿ ਉਸ ਤੋਂ ਵੱਡਾ ਪਲੇਅਰ ਇਸ ਦੁਨੀਆ 'ਚ ਪੈਦਾ ਨਹੀਂ ਹੋਇਆ। ਮੈਂ Yograj Singh ਦੂਜਾ ਮਾਂ ਨੇ ਪੈਦਾ ਨਹੀਂ ਕਰਨਾ, ਕਿਉਂਕਿ ਉਹ ਇੱਕ ਅਜੂਬਾ ਹੁੰਦਾ ਜਦ ਤੁਹਾਨੂੰ ਗਿਫਟ ਮਿਲਦੀ ਹੈ। ਮੈਂ ਸਮਝਦਾ ਵੀ ਸ਼ਾਇਦ ਕੋਈ ਮਹਾਰਾਜ ਨੇ ਬੜੀ ਕਿਰਪਾ ਮੇਰੇ ਤੇ ਕੀਤੀ ਹੈ ਕਿ ਉਹ ਮੇਰੇ ਘਰੇ ਪੈਦਾ ਹੋਇਆ। ਮੈਂ ਹਜੇ ਪਿੱਛੇ ਸਟੇਟਮੈਂਟ ਦਿੱਤੀ ਸੀ ਵੀ ਹਰ ਜਨਮ ਦੇ ਵਿੱਚ Yograj Singh ਮੈਨੂੰ ਪੁੱਤਰ ਆਪਣਾ ਚਾਹੀਦਾ। ਇਹ ਮੇਰੇ ਦਿਲ ਦੀ ਰੀਝ ਹੈ।
ਚਾਹੁੰਦੇ ਹੋ, ਇਹ ਚਾਹੁੰਦੇ ਹੋ?
ਐਸਾ ਪੁੱਤਰ, ਐਸਾ ਹੋਣਹਾਰ ਬੱਚਾ ਮਤਲਬ ਸ਼ਾਇਦ ਹੀ ਦੁਨੀਆ 'ਚ ਮੈਂ ਤੇ ਨਹੀਂ ਦੇਖਿਆ। ਪਰ ਉਹ ਕੀ ਹੈ, ਉਹ ਉਹਦੀ ਵਿਆਖਿਆ ਨਹੀਂ ਕੀਤੀ ਜਾ ਸਕਦੀ। ਜੇ ਤੁਸੀਂ ਇਹ ਕਹੋ ਵੀ ਕਿਸੇ ਨੂੰ ਯੁਵਰਾਜ ਤੋਂ ਬੈਟਰ ਬਣਾ ਸਕਾਂ, ਉਹ Yograj Singh ਤੋਂ ਬੈਟਰ, ਤਾਂ ਫਿਰ ਉਹ ਕੋਈ ਅਸਮਾਨ ਤੋਂ ਟਪਕੂਗਾ, ਹੋ ਸਕਦਾ। ਲੇਕਿਨ ਮੈਨੂੰ ਹਾਂ, ਨਹੀਂ ਜੀ, ਉਹ ਗੱਲ ਹੀ ਕੁਛ ਹੋਰ ਹੈ ਉਹਦੀ, ਉਸ ਚੈਪਟਰ ਹੀ ਕੰਪੈਰੀਟਿਵ ਗੱਲ ਨਹੀਂ ਕਰਦਾ।
ਐਕਸਟਰਾ ਆਰਡੀਨਰੀ ਪੋਟੈਂਸ਼ੀਅਲ।
ਮੈਂ ਜਿਹਦੇ ਨਾਲ ਗੱਲ ਕਰਦਾ ਕ੍ਰਿਕਟਰਾਂ ਨਾਲ, ਗੌਤਮ ਨਾਲ, ਉਹ ਕਹਿੰਦੇ ਭਾਜੀ Yograj Singh, ਸਾਰੇ ਕ੍ਰਿਕਟਰ ਇਕੱਠੇ ਕਰਕੇ ਦੁਨੀਆ ਦੇ ਤੁਸੀਂ ਇੱਕ ਕੁੱਜੇ 'ਚ ਪਾ ਲਓ ਤੇ Yograj Singh ਨੂੰ ਕੁੱਜੇ 'ਚ ਪਾ ਲਓ, ਉਹ ਇੰਨਾ ਕੁ ਕੰਪੈਰੀਜ਼ਨ ਫਰਕ।
ਹਾਂ, ਇਹ ਗੌਤਮ ਗੰਭੀਰ ਕਹਿੰਦੇ ਨੇ ਕਿ ਰੀਅਲ ਹੀਰੋ, ਅਸਲੀ ਹੀਰੋ ਆ।
ਸਾਰੀ ਦੁਨੀਆ ਕਹਿੰਦੀ, ਇਰਫਾਨ ਪਠਾਨ ਨਾਲ ਗੱਲ ਕਰ ਲਓ, ਕਿਸੇ ਨਾਲ ਕਰ ਲਓ ਤੁਸੀਂ, ਵੀਰੂ ਨਾਲ ਗੱਲ ਕਰ ਲਓ, ਉਹ ਕਹਿੰਦੇ ਉਹ ਸਾਡਾ ਕੋਹੀਨੂਰ ਹੀਰਾ। ਹੁਣ ਰਹੀ ਗੱਲ ਜਿਹੜਾ ਸਵਾਲ ਤੁਸੀਂ ਪੁੱਛਿਆ, ਪਰ ਮੈਂ ਉਹਨਾਂ ਨੂੰ ਇਹ ਕਿਹਾ ਵੀ Yograj Singh ਨੇ ਜਿੰਨੀ ਮਿਹਨਤ ਬਾਪੂ ਨੇ ਕਰਾਈ ਹੈ, ਤੁਸੀਂ ਉਹਦਾ 10% ਵੀ ਕਰ ਲਓਗੇ ਨਾ, ਅੱਜ ਜਿੰਨੇ ਬੱਚੇ ਬੈਠੇ ਆ, ਜਿੰਨੇ ਖੇਡ ਰਹੇ ਆ, ਉਹ 10% ਵੀ ਤੁਹਾਨੂੰ ਬਹੁਤ ਦੂਰ ਲੈ ਜਾਊਗਾ ਜੋ ਯੂਵੀ ਨੇ ਸ਼ਿੱਦਤ ਖੇਡੀ ਹੈ। ਇੱਥੇ 12 ਸਾਲ ਦੇ ਨੇ DAV college ਦੇ ਖਿਲਾਫ ਬੈਟਿੰਗ ਤੇ 135 ਰਨ ਕੀਤੇ ਸੀ ਤੇ ਉਹਦੇ ਇੱਕ ਬਾਊਂਸਰ ਵੱਜਿਆ ਚੈਸਟ ਤੇ, ਤੇ ਉਹਨੂੰ ਬੋਲਰ ਨੇ ਘੂਰਿਆ, ਕਹਿੰਦਾ ਛੋਟੂ ਬਾਹਰ ਚਲੇ ਜਾ, ਕਹਿੰਦਾ ਗੇਂਦ ਕਰ ਫਿਰ ਤੈਨੂੰ ਦੱਸੂਗਾ। ਅਗਲੇ ਚਾਰੇ ਦੇ ਚਾਰੇ ਛੱਕੇ ਉੱਥੇ ਮਾਰੇ, ਉਹ BT hostel ਤੋਂ, ਜਿਹਦੀ ਉਮਰ 12ਵੇਂ ਸਾਲ ਦੀ ਸੀ। ਇੱਥੋਂ ਛੱਕੇ ਉਹਨੇ ਉਹ ਸਕੇਟਿੰਗ ਰਿੰਕ ਤੇ ਮਾਰੇ, ਟੈਨਿਸ ਸਟੇਡੀਅਮ 'ਚ ਮਾਰੇ। ਮੈਂ ਦੇਖਦਾ ਹੁੰਦਾ ਸੀ, ਮੈਂ ਕਿਹਾ ਵੀ, ਤੇ ਮੈਂ ਕਈ ਵਾਰੀ ਕਹਿਣਾ, ਮੈਂ ਯੂ ਯਾਰ ਕਿਆ ਬਾਤ, ਜੱਫੀ ਪਾ ਕੇ ਕਹਿਣਾ ਬਾਪੂ ਇਹ ਅੱਗ ਦੇ ਦਰਿਆ 'ਚ ਤੂੰ ਕੱਢਿਆ, ਨਾ ਕੱਢਿਆ ਹੁੰਦਾ ਤਾਂ ਫਿਰ ਗੱਲ ਨਹੀਂ ਸੀ ਬਣਨੀ। ਅੱਜ ਉਹਨੇ ਮੈਨੂੰ ਇੱਕ ਗੱਲ ਕਹੀ ਜਿਹੜੀ ਮੈਂ ਸ਼ੇਅਰ ਕਰਨੀ।
ਹਾਂ।
ਕਹਿੰਦਾ ਮੈਂ ਇਹ ਸੋਚਦਾ ਸੀ DAV college 'ਚ ਆ ਕੇ ਕਿ ਐਡੇ ਵੱਡੇ ਵੱਡੇ ਪਲੇਅਰ ਮੇਰੇ ਪਿਤਾ ਜੀ ਕੋਲ ਖੇਡਦੇ ਆ, ਮੈਂ ਇਹਨਾਂ ਨਾਲ ਇਹੋ ਜਿਹਾ ਬਣ ਸਕੂੰਗਾ ਕਦੇ? ਕਹਿੰਦਾ ਅੱਜ ਮੈਂ ਸੋਚਦਾ ਕਿ ਉਹ ਪਲੇਅਰ ਸਾਰੇ ਕਿੱਥੇ ਗਏ, ਉਹ ਵਰਲਡ ਗ੍ਰੇਟ ਪਲੇਅਰ ਕਿਉਂ ਨਹੀਂ ਬਣੇ? ਕਹਿੰਦਾ ਜੀ ਮੈਨੂੰ ਇੱਕੋ ਹੀ ਜਵਾਬ ਆਉਂਦਾ ਕਿ ਉਹਨਾਂ ਦਾ ਬਾਪ Yograj Singh ਨਹੀਂ ਸੀ, ਉਹਨਾਂ ਦਾ ਪਿਤਾ Yograj Singh ਨਹੀਂ ਸੀ। ਕਹਿੰਦਾ ਪਿਤਾ ਜੀ ਮੈਨੂੰ ਅੱਜ ਮਹਿਸੂਸ ਹੁੰਦਾ ਕਿ ਜੇ ਤੁਸੀਂ ਨਾ ਹੁੰਦੇ ਤਾਂ Yograj Singh ਨਾ ਹੁੰਦਾ। ਮੈਂ ਸਮਝਦਾ ਮੇਰੇ ਨੂੰ ਸਭ ਕੁਝ ਮਿਲ ਗਿਆ। ਇਸ ਸਟੇਟਮੈਂਟ ਨਾਲ ਮੈਨੂੰ ਉਹਨੇ ਸਾਰਾ ਕੁਝ ਦਿੱਤਾ। ਸੋ I think ਕਈ ਵਾਰੀ ਆਹ ਜਿਹੜੇ ਬੱਚੇ ਨੇ ਬਹੁਤ ਪਿਆਰ ਕਰਦੇ ਨੇ ਮੇਰੇ ਨਾਲ, ਪਰ ਇਹ ਨਾ ਉਨੀ ਮਿਹਨਤ ਇਹਨੂੰ ਤਕਲੀਫ ਹੁੰਦੀ ਹੈ।
ਮੋਬਾਈਲ ਦਿੱਕਤ ਕਰਦਾ।
ਉਹ ਮੋਬਾਈਲ ਤਾਂ ਖੈਰ ਯੂਜ਼ ਨਹੀਂ ਕਰਦੇ, ਪਰ ਫਿਰ ਵੀ ਦਿੱਕਤ ਤਾਂ ਬਹੁਤ ਕਰਦਾ, ਕੋਈ ਸ਼ੱਕ ਨਹੀਂ। ਪਰ ਇਹਨਾਂ 'ਚੋਂ ਜਜ਼ਬਾ ਹੁਣ ਮੈਂ ਪੈਦਾ ਕਰਨ ਦੀ ਕੋਸ਼ਿਸ਼ ਕਰਦਾ। ਮੈਂ ਇਹਨਾਂ ਨੂੰ ਕਹਿਣਾ, ਮੈਂ ਕਿਹਾ ਯਾਰ ਮੈਂ ਬਾਹਰੋਂ ਨਹੀਂ ਲੈ ਕੇ ਆਉਣਾ, ਜਿਹੜੇ ਇੱਥੇ ਨੇ ਉਹਨਾਂ 'ਚੋਂ ਫੁੱਲ ਬਣਾਉਣਾ, ਉਹਨਾਂ 'ਚੋਂ ਗੁਲਦਸਤਾ ਬਣਾਉਣਾ।